ਪੜਬੇ ਸਿਉ ਪਲ ਜੋਗ, ਭਗਤ ਨਾ ਛਾਡੂੰ ਰਾਮ ਕੀ ਭਾਵੇਂ ਨਿੰਦੋ ਲੋਗ। ਪਰ ਮੈਂ ਇੱਕ ਗੱਲ ਯਾਦ ਕਰਾ ਦੇਵਾਂ, ਦੁਨੀਆ ਦੇ ਵਿੱਚ ਭਾਵੇਂ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨਾ ਮਰਜ਼ੀ ਆਪਣੀ ਅਖੀਰਲਾ ਦਾਅ ਪੇਚ ਨਾ ਉਹ ਵਰਤ ਲਵੇ। ਭਗਤ ਕਬੀਰ ਜੀ ਕਹਿਣ ਲੱਗੇ ਵੀ ਦੁਨੀਆ ਅਖੀਰਲਾ ਦਾਅ ਪੇਚ ਆਪਣਾ ਵਰਤ ਲਵੇ, ਪਰ ਮੈਂ ਰੱਬ ਦੀ ਭਗਤੀ ਕਰਨ ਤੋਂ ਨਹੀਂ ਹਟਾਂਗਾ, ਚਾਹੇ ਮੈਂ ਮਾੜਾ ਹਾਂ, ਚਾਹੇ ਮੈਂ ਚੰਗਾ। ਮੇਰਾ ਬਾਹਰਲਾ ਰਹਿਣਾ ਸਹਿਣਾ, ਮੇਰਾ ਕਿਹਨਾਂ ਲੋਕਾਂ ਕੋਲ ਬੈਠਣਾ ਉੱਠਣਾ ਹੈ, ਕੌਣ ਮੇਰੇ ਲਾਗੇ ਬੈਠਦੇ ਨੇ, ਕੌਣ ਮੇਰੇ ਤੋਂ ਦੂਰ ਨੇ, ਮੇਰੀ ਸੰਗਤ ਕਿਹੋ ਜਿਹੀ ਹੈ, ਉਹਦੇ ਵਿੱਚ ਮੈਂ ਆਪਣੇ ਆਪ ਨੂੰ ਛੰਡਣਾ ਹੈ ਵੀ ਮੈਂ ਉੱਥੇ ਬਹਿ ਕੇ ਮੈਂ ਉਸ ਸੰਗਤ ਦਾ ਸ਼ਿਕਾਰ ਤਾਂ ਨਹੀਂ ਹੋ ਰਿਹਾ। ਹੁਣ ਤੁਸੀਂ ਇੱਕ ਹਿਸਾਬ ਲਗਾਓ, ਕਿਤੇ ਨਸ਼ਾ ਕਰਨ ਵਾਲੇ ਇਨਸਾਨ ਬੈਠੇ ਹੋਣ ਤੇ ਤੁਸੀਂ ਉੱਥੇ ਜਾ ਕੇ ਬਹਿ ਜਾਓ, ਤੁਸੀਂ ਉੱਥੇ ਜਾ ਕੇ ਬਹਿ ਜਾਓ ਤੇ ਕੋਈ ਪਿੰਡ ਦੇ ਵਿੱਚੋਂ ਕੋਈ ਮਨੁੱਖ ਉੱਥੋਂ ਲੰਘਦਾ ਹੋਵੇ ਤੇ ਉਹ ਤੁਹਾਨੂੰ ਵੇਖ ਲਵੇ ਤੇ ਉਹ ਤੁਹਾਡੇ ਪਿਓ ਨੂੰ ਜਾ ਕੇ ਕਹੇ ਵੀ ਅੱਜ ਤਾਂ ਤੇਰਾ ਪੁੱਤਰ ਨਸ਼ੇੜੀਆਂ ਦੇ ਕੋਲ ਬੈਠਾ ਸੀ, ਅਮਲੀਆਂ ਦੇ ਕੋਲ ਬੈਠਾ ਸੀ। ਹੁਣ ਜਿਹੜਾ ਪਿਓ ਸੀ, ਉਹਦੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹਨੇ ਤਾਂ ਬੜੇ ਚਾਅ ਨਾਲ ਆਪਣੇ ਪੁੱਤਰ ਨੂੰ ਪਾਲਿਆ ਸੀ, ਅੱਛੀ ਸਿੱਖਿਆ ਦਿੱਤੀ ਸੀ। ਉਹ ਭੱਜਿਆ ਭੱਜਿਆ ਗਿਆ ਤੇ ਜਾ ਕੇ ਪੁੱਤਰ ਨੂੰ ਆਵਾਜ਼ ਮਾਰੀ। ਪੁੱਤਰ ਦੌੜ ਕੇ ਪਿਓ ਕੋਲ ਆਇਆ, "ਹਾਂਜੀ ਪਿਤਾ ਜੀ।" ਕਹਿੰਦੇ ਉਸ ਟਾਈਮ ਕਹਿੰਦੇ ਪੁੱਤਰ ਨੇ ਕਿਹਾ, ਕਹਿੰਦੇ ਪਿਤਾ ਨੇ ਕਿਹਾ।